ਹਾਂਜੀ ਪ੍ਰਧਾਨ ਜੀ, ਇਹ ਜਿਹੜੀ ਨਾਅਰੇਬਾਜ਼ੀ ਕਰ ਰਹੇ ਪੰਜਾਬ ਸਰਕਾਰ ਪ੍ਰਤੀ, ਕੀ ਕਹਿਣਾ ਕੀ ਹੈ ਜੀ?
ਵੇਖੋ ਜੀ, ਸਾਰਿਆਂ ਨੂੰ ਪਤਾ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਅੱਜ ਮਰਨ ਵਰਤ ਤੇ ਬੈਠਿਆਂ ਪੂਰਾ 100 ਦਿਨ ਹੋ ਗਿਆ, ਉਹਦੇ ਸਬੰਧ 'ਚ ਸਾਰੇ ਇੰਡੀਆ ਦੇ ਸਾਰੇ ਡੀਸੀ ਦਫ਼ਤਰਾਂ ਅੱਗੇ ਜਿਹੜਾ ਕਿਸਾਨਾਂ ਮਜ਼ਦੂਰਾਂ ਨੇ ਇੱਕ ਦਿਨ ਦੀ ਜਿਹੜੀ ਆ ਭੁੱਖ ਹੜਤਾਲ ਰੱਖੀ ਆ, ਉਸ ਸਬੰਧ 'ਚ ਅੱਜ ਜਿਹੜਾ ਸਰਕਾਰ ਦੇ ਆ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸੀ, ਕਿਉਂਕਿ 13 ਮਹੀਨੇ ਹੀ ਬਾਰਡਰਾਂ ਤੇ ਬਹਿ ਕੇ ਦਿੱਲੀਓਂ ਮੰਨੀਆਂ ਹੋਈਆਂ ਮੰਗਾਂ ਨੂੰ ਜਿਹੜੀਆਂ ਲਾਗੂ ਕਰਵਾਉਣ ਵਾਸਤੇ ਸਾਨੂੰ ਅੱਜ ਜਿਹੜੇ ਇਹੋ ਜਿਹੇ ਸਟੈਪ ਮਰਨ ਵਰਤ ਦੇ ਚੁੱਕਣ ਡਏ ਆ, ਕਿਉਂਕਿ ਇਹ ਸਰਕਾਰ ਦਾ ਪਿੱਟ ਸਿਆਪਾ ਕਰਨ ਵਾਸਤੇ ਅੱਜ ਅਸੀਂ ਜਿਹੜੇ ਆ ਸਮੁੱਚੇ ਇੰਡੀਆ ਦੇ ਦਫ਼ਤਰ ਅੱਗੇ ਸਾਰੇ ਕਿਸਾਨ ਮਜ਼ਦੂਰ ਆਪਦਾ ਜਿਹੜਾ ਇੱਕ ਦਿਨ ਦੀ ਆ ਉਹ ਭੁੱਖ ਹੜਤਾਲ ਰੱਖ ਕੇ ਬੈਠੇ ਆ। ਇਸ ਲਈ ਇਹ ਸਰਕਾਰ ਦੇ ਵਰਖਲਾਫ ਜਿਹੜੀ ਆ ਨਾਅਰੇਬਾਜ਼ੀ ਚੱਲਣ ਡਈ।
ਇੱਕ ਕੱਲ੍ਹ ਜਿਹੜੇ ਪੁਲਿਸ ਵੱਲੋਂ ਜਬਰਨ ਕੀਤਾ ਗਿਆ, ਜਿਹੜੇ ਕਿਸਾਨ ਆਗੂਆਂ ਨੂੰ ਡਿਟੇਨ ਵੀ ਕੀਤਾ ਗਿਆ, ਆਪਣੀਆਂ ਹਿਰਾਸਤਾਂ 'ਚ ਵੀ ਰੱਖਿਆ ਗਿਆ, ਉਹਨਾਂ ਪ੍ਰਤੀ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਜਿਹੜੀ ਕੱਲ੍ਹ ਇਹ ਪੰਜਾਬ ਸਰਕਾਰ ਨੇ ਜਿਹੜੀ ਇਹ ਸਾਡੇ ਕਿਸਾਨਾਂ ਮਜ਼ਦੂਰਾਂ ਪ੍ਰਤੀ ਹਰਕਤ ਕੀਤੀ ਆ, ਇਹਦੀ ਸਖਤ ਸ਼ਬਦਾਂ ਜਿਹੜਾ ਸਾਡਾ ਮੋਰਚਾ ਵਾ ਗੈਰ ਰਾਜਨੀਤਿਕ, ਇਹਦੀ ਨਿੰਦਾ ਕਰਦਾ। ਭਾਵੇਂ ਉਹ ਜਿਹੜੇ ਆਗੂ ਆ ਸਾਡੇ ਅਜੇ ਹਿੱਸਾ ਨਹੀਂ ਬਣੇ, ਪਰ ਜਿਹੜੀ ਇਹ ਕਿਸਾਨਾਂ ਮਜ਼ਦੂਰਾਂ ਨਾਲ ਫੜੋ ਫੜਾਈ ਵਾਲਾ ਇਹਨਾਂ ਧੱਕਾ ਕੀਤਾ ਸਰਕਾਰ ਨੇ, ਕਿਉਂਕਿ ਉਹ ਸਰਕਾਰ ਆ ਜਿਹੜਾ ਅੰਨੇ ਹਜ਼ਾਰੇ ਦੇ ਸੰਘਰਸ਼ ਚੋਂ ਨਿਕਲੀ ਹੋਈ, ਸੰਘਰਸ਼ਾਂ ਚੋਂ ਨਿਕਲੀ ਹੋਈ ਸਰਕਾਰ ਆ। ਅੱਜ ਮੁੱਖ ਮੰਤਰੀ ਨੂੰ ਆਪਣੀ ਕੁਰਸੀ ਤੇ ਬਹਿ ਕੇ ਚੇਤਾ ਭੁੱਲ ਗਿਆ ਵਾ, ਕਿਉਂਕਿ ਇਹੋ ਮੁੱਖ ਮੰਤਰੀ ਤਾਂ ਪਹਿਲੋਂ ਹਾਹਾ ਮਾਰ ਕੇ ਨਾਅਰਾ ਕਰਦਾ ਹੁੰਦਾ ਸੀ ਵੀ ਮੈਂ ਜਦੋਂ ਦਿੱਲੀਓਂ ਤੁਰਦਾ ਵਾਂ ਮੈਨੂੰ ਪੰਜਾਬ ਦਾ ਨਹੀਂ ਪਤਾ ਲੱਗਦਾ ਪੰਜਾਬ ਆ ਗਿਆ, ਪਰ ਉਦੋਂ ਪਤਾ ਲੱਗਦਾ ਜਦੋਂ ਕਿਸਾਨ ਮਜ਼ਦੂਰ ਆਪਣੀਆਂ ਹੱਕਾਂ ਦੀ ਖਾਤਰ ਸੜਕਾਂ ਤੇ ਸੰਘਰਸ਼ ਲੜਨ ਡਿਆ ਹੁੰਦਾ, ਉਦੋਂ ਪਤਾ ਲੱਗਦਾ ਪੰਜਾਬ ਆ ਗਿਆ। ਅੱਜ ਮੁੱਖ ਮੰਤਰੀ ਸਾਹਿਬ ਨੂੰ ਕਿੱਡੀ ਛੇਤੀ ਚੇਤਾ ਭੁੱਲ ਗਿਆ, ਕਿਉਂਕਿ ਅੱਜ ਤਾਂ ਡੈਮੋਕ੍ਰੇਸੀ ਦਾ ਸਿੱਧਾ ਹੀ ਘਾਣ ਕੰਡ ਆ। ਜਿਹੜਾ ਇਸ ਪੰਜਾਬ ਸਰਕਾਰ ਨੇ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਕੀਤਾ, ਇਹਦੀ ਕੜੇ ਸ਼ਬਦਾਂ ਵਿੱਚ ਸਾਡਾ ਫੋਰਮ ਇਸ ਚੀਜ਼ ਦੀ ਨਿੰਦਾ ਕਰਦਾ, ਕਿਉਂਕਿ ਸਾਨੂੰ ਸਾਡਾ ਡੈਮੋਕ੍ਰੇਸੀ ਹੱਕ ਮੰਗਣ ਦਾ ਅਧਿਕਾਰ ਆ। ਅੱਜ ਅਸੀਂ ਆਪਣੇ ਜਿਹੜੀਆਂ ਸਰਕਾਰ ਤੋਂ ਮੰਨੀਆਂ ਹੋਈਆਂ ਮੰਗਾਂ ਵਾ ਉਹ ਮਨਾਉਣ ਡਏ ਆ, ਕਿਉਂਕਿ ਭਗਵੰਤ ਮਾਨ ਜਿਹੜਾ ਵਾ ਬੀਜੇਪੀ ਦੀ ਅੱਜ ਬੀ ਟੀਮ ਬਣ ਕੇ ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਕਰਨ ਡਿਆ, ਕਿਉਂਕਿ ਅੱਜ ਜਿਹੜੀ ਬੀਜੇਪੀ ਦੀ ਸਰਕਾਰ ਆਂਦੀ ਸੀ ਬੀਜੇਪੀ ਦੀ ਸਰਕਾਰ ਆ, ਅੱਜ ਐਨਡੀਏ ਦੀ ਸਰਕਾਰ ਵੱਜਣ ਡਈ ਆ। ਖਲੋ ਜਾਓ ਭਗਵੰਤ ਮਾਨ ਜੀ, ਸਮਾਂ ਤਾਂ ਆ ਗਿਆ ਵਾ। ਇਹਨਾਂ ਲੋਕਾਂ ਨੇ ਹੀ ਤੁਹਾਨੂੰ ਕੁਰਸੀ ਤੇ ਬਹਾਇਆ, ਇਹਨਾਂ ਲੋਕਾਂ ਨੇ ਹੀ ਜਾਚ ਸਿਖਾ ਦੇਣੀ ਆ, ਕਿਉਂਕਿ ਅੱਜ ਜਿਹੜਾ ਕਿਸਾਨ ਮਜ਼ਦੂਰ ਆ ਆਪਣੀਆਂ ਹੱਕੀ ਮੰਗਾਂ ਦਾ ਕਰਕੇ ਬੈਠਾ ਵਾ, ਕੋਈ ਚਾਅ ਨੂੰ ਨਹੀਂ ਬੈਠੇ। ਇਸ ਲਈ ਮੈਂ ਪੰਜਾਬ ਸਰਕਾਰ ਦੀ ਫਿਰ ਕਰੜੇ ਸ਼ਬਦਾਂ ਵਿੱਚ ਆਪਦੇ ਫੋਰਮ ਵੱਲੋਂ ਜਿਹੜਾ ਇਹਨਾਂ ਕੱਲ੍ਹ ਫੜੋ ਫੜਾਈ ਕੀਤੀ, ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ।